ਬੇਸਿਕਲੀ ਪੰਜਾਬ ਦੇ ਅੰਦਰ ਮਾਨਜੁਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਥੇ ਪੰਜਾਬ ਦੇ ਲੋਕਾਂ ਦੇ ਵਾਕੀ ਸਵਾਲਾਂ ਦੇ ਉੱਤੇ ਲੈ ਕੇ ਸਰਕਾਰ ਵੱਡੇ ਫੈਸਲੇ ਕਰ ਰਹੀ ਹੈ ਉਹਦੇ ਨਾਲ ਦੀ ਨਾਲ ਜਿਹੜਾ ਜੰਗਲਾਤ ਵਿਭਾਗ ਹੈ ਉਹਨਾਂ ਦੀ ਅਗਵਾਈ ਦੇ ਵਿੱਚ ਜਲਾ ਜੰਗਲਾਤ ਵਿਭਾਗੇ ਨੇ ਪੰਜਾਬ ਦੇ ਅੰਦਰ ਪਲਾਂਟੇਸ਼ਨ ਨੂੰ ਲੈ ਕੇ ਵੱਡੇ ਜਿਹੜੇ ਨਿਰਣੇ ਕੀਤੇ ਆ ਪਿਛਲੇ ਸਮੇਂ ਦੇ ਦੌਰਾਨ ਸੋ ਅਸੀਂ ਪੰਜਾਬ ਦੇ ਅੰਦਰ 3 ਕਰੋੜ ਬੂਟੇ ਪੰਜਾਬ ਦੀ ਸਰਜਮੀ ਦੇ ਉੱਤੇ ਲਾਉਣ ਦਾ ਜਿਹੜਾ ਟਾਰਗੇਟ ਮਿੱਥਾ ਜਿਹੜਾ ਅਸੀਂ ਬੜਾ ਸ਼ਾਨਦਾਰ ਢੰਗ ਦੇ ਨਾਲ ਪੂਰਾ ਕਰਨ ਵਾਲੇ ਪਾਸੇ ਜਾ ਰਹੇ ਆ ਸੋ ਅੱਜ ਇੱਕ ਨਵਿਕਲੀ ਪਹਿਲ ਕਦਮੀ ਪਲਾਂਟੇਸ਼ਨ ਨੂੰ ਲੈ ਕੇ ਹੋਈ ਆ ਜਿਉਂ ਜੋ ਟੈਕਨੀਕ ਨਵੇਂ ਮਤਲਬ ਆ ਰਹੀ ਆ ਸੋ ਪਲਾਂਟੇਸ਼ਨ ਨੂੰ ਲੈ ਕੇ ਵੀ ਇੱਕ ਨਵੀਂ ਟੈਕਨੀਕ ਜਿਹੜੀ ਆ ਉਹ ਵਿਕਸਿਤ ਕੀਤੀ ਗਈ ਆ ਤੁਸੀਂ ਦੇਖਿਆ ਕਿ ਅੱਜ ਡਰੋਨ ਦੇ ਰਾਈ ਡਰੋਨ ਦੇ ਰਾਈ ਪਲਾਂਟੇਸ਼ਨ ਕਰਨ ਦਾ ਮਤਲਬ ਜਿਹੜਾ ਆ ਉਹ ਕਾਜ਼ ਅੱਜ ਪਾਇਲਟ ਪ੍ਰੋਜੈਕਟ ਪੰਜਾਬ ਦੇ ਅੰਦਰ ਪਹਿਲੀ ਵਾਰ ਜਿਹੜਾ ਆ ਉਹ ਸ਼ੁਰੂ ਕੀਤਾ ਗਿਆ ਪਠਾਨਕੋਟ ਦੇ ਕੰਢੀ ਇਲਾਕੇ ਦੇ ਅੰਦਰ ਸੋ ਸਾਹ ਪਰ ਕੰਢੀ ਦੇ ਕੋਲ ਅਸੀਂ ਤੁਸੀਂ ਦੇਖਿਆ ਡਰੋਨ ਕਿਵੇਂ ਉੱਤੋਂ ਸੁੱਟ ਰਿਹਾ ਜੰਗਲ ਦੇ ਅੰਦਰ ਸੋ ਜਿਵੇਂ ਸੰਘਣੇ ਜੰਗਲਾਂ ਦੇ ਅੰਦਰ ਬਹੁਤ ਸੰਘਣੇ ਜੰਗਲ ਨੇ ਜਿੱਥੇ ਮਨੁੱਖਤਾ ਜਾਣਾ ਸੌਖਾ ਨਹੀਂ ਜਿਸੇ ਕੀਵੜੀ ਪਲਾਂਟੇਸ਼ਨ ਕਰਨੀ ਓਖੀ ਆ ਬੂਟੇ ਲਾਣੇ ਓਖੇ ਆ ਸੋ ਉਸ ਏਰੀਏ ਦੇ ਅੰਦਰ ਖਾਸ ਕਰਕੇ ਵੈਸੇ ਤਾਂ ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ ਲੇਕਿਨ ਬਹੁਤ ਕੁਝ ਸਾਡਾ ਲੋਪ ਹੋ ਰਿਹਾ ਪੁਰਾਣੇ ਜੰਗਲਾਂ ਦੇ ਵਿੱਚੋਂ ਪੁਰਾਣੇ ਬੂਟੇ ਲੋਪ ਹੋ ਰਿਹਾ ਸੋ ਅਸੀਂ ਇਹਨੂੰ ਬਦਲੋ ਜਿਹੜਾ ਜੰਗਲ ਨੂੰ ਹੋਰ ਅਪਡੇਟ ਕਰਨ ਦੇ ਲਈ ਸਾਡਾ ਪੁਰਾਣਾ ਜਿਹੜਾ ਦਰੋਹਰ ਨੇ ਵੀ ਕੈਮਰਨ ਤੇ ਨਵੀਂ ਤਰ੍ਹਾਂ ਦੇ ਜਿਹੜੇ ਬੂਟੇ ਆ ਜਿਵੇਂ ਆਮਲਾ ਆ ਜਿਵੇਂ ਨਿੰਮ ਆ ਜਿਵੇਂ ਫਲਦਾਰ ਬੂਟੇ ਆ ਤਰ੍ਹਾਂ ਤਰ੍ਹਾਂ ਦੇ ਬੂਟੇ ਸੋ ਇਹ ਮਿੱਟੀ ਦੇ ਵਿੱਚ ਮੱਲੇ ਜਿਹੜੇ ਬਾਲ ਨੇ ਇਹਦੇ ਅੰਦਰ ਬੀਜ ਪਏ ਹੋਏ ਆ ਵੱਖ-ਵੱਖ ਬੂਟਿਆਂ ਦੇ ਸੋ ਇਹ ਜਦੋਂ ਉਤੋਂ ਗਰਾਣੇ ਆਣਾ ਨੇ ਜੰਗਲ ਦੇ ਅੰਦਰ ਜਾ ਕੇ ਤਾਂ ਫਿਰ ਇਹ 15 ਦਿਨਾਂ ਦੇ ਬਾਅਦ ਇਹ ਬੂਟੇ ਜਾਨਾ ਜਿਹੜਾ ਰੂਪ ਲੈ ਲੈਣਾ ਸੋ ਇਹ ਫੁੱਟਣਗੇ ਫਿਰ ਬੂਟੇ ਨਵੇਂ ਜੰਗਲ ਚ ਪੈਦਾ ਹੋਣਗੇ ਸੋ ਜਿੱਥੇ ਮਨੁੱਖ ਨਹੀਂ ਜਾ ਸਕਦਾ ਉੱਥੇ ਡਰੋਨ ਇਹ ਕੰਮ ਕਰ ਰਿਹਾ ਸੋ ਇਹ ਲਗਭਗ ਇਹਦੀ 500 ਮੀਟਰ ਦੀ ਕੈਪੈਸਿਟੀ ਉੱਪਰ ਜਾਣ ਦੀ ਸੋ ਤੇ 4 ਕਿਲੋਮੀਟਰ ਇਹ ਅੱਗੇ ਜਾ ਸਕਦਾ ਜਿਹੜਾ ਆਸ-ਪਾਸ ਫਿਰ ਸਕਦਾ ਔਰ 4 ਕਿਲੋ ਜਿਹੜੇ ਬੋਲ ਨੇ ਅਜ ਵੀਜ਼ ਉਹ ਅਸੀਂ ਇਹਦੇ ਵਿੱਚ ਪਾਏ ਆ ਸੋ ਇਹ ਗਰਾ ਰਿਹਾ ਤੁਸੀਂ ਦੇਖਿਆ ਕਿਵੇਂ ਮਤਲਬ ਜਿਹੜਾ ਉਹ ਥਾਂ ਥਾਂ ਸੁੱਟ ਰਿਹਾ ਉਹਨੂੰ ਸੋ ਮੈਂ ਫੋਰੈਸਟ ਦੇ ਅਧਿਕਾਰੀ ਸਵਾਨਾਂ ਨੂੰ ਅਪਰੀਸ਼ੀਏਟ ਵੀ ਕਰਦਾ ਉਹਨਾਂ ਨੇ ਵੱਡਾ ਉਦਮ ਮਾਰਿਆ ਸੋ ਮੇਰੇ ਨਾਲ ਮੇਰੇ ਮਾਨ ਜੋ ਡਿਊਟੀ ਕਮਿਸ਼ਨਰ ਅਦਿੱਤਿਆਜੀ ਪਠਾਨ ਕੋੜੂ ਵੀ ਆਏ ਆ ਸੋ ਤਮਾਮ ਸਾਡੇ ਆਮਾ ਹੀ ਪਾਰਟੀ ਦੇ ਕਰਮਕਦਤਾ ਹੋਰ ਪਿੰਡਾਂ ਦੇ ਪੰਚ ਸਰਪੰਚ ਵੀ ਅੱਜ ਇੱਥੇ ਆਏ ਆ ਜੋ ਮੈਂ ਜ਼ਰੂਰ ਇਹ ਗੱਲ ਕਹਾਂਗਾ ਵੀ ਇਸ ਇਲਾਕੇ ਦੇ ਅੰਦਰ ਡਰੋਨ ਨੇ ਫਿਰਨਾ ਸੋ ਜਿਸ ਵੀ ਪਿੰਡ 'ਚ ਫੇਰੇ ਜਿੱਥੇ ਵੀ ਜਾਵੇ ਤੇ ਪਬਲਿਕ ਨੂੰ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਵੀ ਕਿਸੇ ਕਿਸੇ ਦਾ ਡਰੋਨ ਆ ਗਿਆ ਇਹ ਮਤਲਬ ਗੁੱਟੇ ਲਾਣ ਵਾਲਾ ਡਰੋਨ ਹੈ ਇਸ ਇਲਾਕੇ ਦੇ ਅੰਦਰ ਫਿਰਨਾ ਸੋ ਇਹਦਾ ਵੱਧ ਤੋਂ ਵੱਧ ਅਸੀਂ ਫਾਇਦਾ ਲੈ ਕੇ ਉਹਨਾ ਖਾਮਾਤ ਜਿੱਥੇ ਮਨੋਕਲਾ ਜਾਣਾ ਔਖਾ ਤੇ ਅਸੀਂ ਇਹਨਾਂ ਦੇ ਡਰਾਉਨ ਦੇ ਰਾਈ ਜਿਹੜੀ ਆ ਉਥੇ ਪਲਾਂਟੇਸ਼ਨ ਕਰਨੀ ਆ ਸੋ ਪੰਜਾਬ ਜਿੱਥੇ ਬਾਕੀ ਕਾਜ਼ਾ ਕਰਕੇ ਰੰਗੜਾ ਪੰਜਾਬ ਬਣਾਣਾ ਉਥੇ ਪਲਾਂਟੇਸ਼ਨ ਨੂੰ ਲੈ ਕੇ ਵੀ ਮਤਲਬ ਜਿਹੜਾ ਆ ਮੈਂ ਜਿਵੇਂ ਦੱਸਿਆ ਮਾਨਜੂਗ ਮੁੱਖ ਮੰਤਰੀ ਜੀ ਦੀ ਗਵਾਹੀ ਦੇ ਵਿੱਚ ਵੱਡੇ ਫੈਸਲੇ ਪੰਜਾਬ 'ਚ ਕੀਤੇ ਆ ਸੋ ਅੱਜ ਪਠਾਨਕੋਟ ਤੋਂ ਸ਼ੁਰੂਆਤ ਕੀਤੀ ਆ ਤੇ ਖਾਸ ਕਰਕੇ ਕੰਢੀ ਦੇ ਇਲਾਕੇ 'ਚ ਰਹੇਗਾ ਜੋ ਕਿ ਮਦਾਨੀ ਇਲਾਕਿਆਂ ਦੇ ਵਿੱਚ ਤੇ ਪਲਾਂਟੇਸ਼ਨ ਅਸੀਂ ਮੈਨੂਅਲ ਕਰ ਲੰਨੇ ਆ ਸਾਡੇ ਬਨ ਗਾਰਡ ਨੇ ਸਾਡੇ ਥੱਲੇ ਵਰਕਰ ਨਿਜ਼ਾਮ ਲੋਕ ਵੀ ਲੱਗੇ ਆ ਲੇਕਿਨ ਜੰਗਲ ਏਰੀਏ ਦੇ ਅੰਦਰ ਜਾਣਾ ਹੁਕਾ ਹੁੰਦਾ ਸੋ ਪਠਾਨਕੋਟ ਹਿਆਰਪੁਰ ਰੋਪੜ ਮੋਹਾਲੀ ਜਿਹੜਾ ਸਾਡਾ ਕੰਢੀਦਰੀਆ ਆ ਉਸ ਏਰੀਏ ਦੇ ਅੰਦਰ ਦੀ ਜਿਹੜੀ ਆ ਉਹਨੂੰ ਇਸਤੇਮਾਲ ਕਰਕੇ ਬਤਵਤ ਪਲਾਂਟੇਸ਼ਨ ਜ਼ੀਰੀਆ ਪੰਜਾਬ ਦੇ ਵਿੱਚ ਕਰਾਂਗੇ